ਜਤ ਸ੍ਰੀ ਮਹੱਲਾ ਚੌਥਾ ਜਨ ਹਰ ਹਿਰਦੇ ਨਾਮ ਨਵਸਿਓ ਤੈਨ ਮਾਤ ਕੀਜੇ ਹਰ ਬਾਂਝਾ ਜਨ ਹਰ ਹਿਰਦੇ ਨਾਮ ਨਵਸਿਓ ਤੈਨ ਮਾਤ ਕੀਜੇ ਹਰ ਬਾਂਝਾ ਤੈਨ ਸੁਝੇ ਦੇਹ ਫਿਰੇ ਬਿਰੰਡਾਵੇ ਔਰ ਖੱਪ ਖੱਪ ਮੂਏ ਕਰਾਂਝਾ ਮੇਰੇ ਮਨ ਜਪ ਰਾਮ ਨਾਮ ਹਰ ਮਾਝਾ ਹਰ ਹਰ ਕਿਰਪਾਲ ਕਿਰਪਾ ਪ੍ਰਵਤਾਰੀ ਗੁਰ ਗਿਆਨ ਦਿਓ ਮਨ ਸਮਝਾਰਾ ਹਰ ਕੀਰਤ ਕਲਯੁਗ ਪਦ ਊਤਮ ਹਰ ਪਾਈਏ ਸਤਗੁਰ ਮਾਝਾ ਹਉ ਬਲਿਹਾਰੀ ਸਤਗੁਰ ਆਪਣੇ ਜਿਨ ਗੁਪਤ ਨਾਮ ਪਰਗਾਛਾ ਦਰਸ਼ਨ ਸਾਧ ਮਿਲਿਓ ਬੜੁ ਭਾਗੀ ਸਭ ਕੇ ਲਿਖ ਗਏ ਗਵਾਜਾ ਸਤਗੁਰ ਸਾ ਪਾਇਆ ਵੱਡ ਧਾਣਾ ਹਰ ਕੀਏ ਬਹੁ ਗੁਣ ਸਾਂਝਾ ਜਨਨ ਕੋ ਕਿਰਪਾ ਕਰੀ ਜਗ ਜੀਵਨ ਹਰ ਉਰ ਧਾਰਿਓ ਮਨ ਮਾਝਾ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ